ਮੈਂ ਤਾਂ ਇੱਕ ਬਿੱਲ ਦੀ ਗੱਲ ਕਰ ਰਿਹਾ ਸੀ, Bawa Henry ਜੀ ਇੱਕ ਹੋਰ ਬਿੱਲ ਲਿਆ ਰਹੇ ਨੇ, ਉਹਦੀ ਪੇਸ਼ਕਸ਼ ਕਰ ਰਹੇ ਨੇ। ਉਹ ਕਹਿੰਦੇ ਵੀ ਬੱਚੇ ਦੋ ਹੀ ਰੱਖਣੇ ਨੇ, ਦੋ ਹੀ ਕਾਫੀ, ਤੇ ਕਹਿੰਦੇ ਉਹ ਹੋਰ ਤੋਂ ਮਾਫੀ। ਪਰ ਇਹ ਹੋ ਸਕਦਾ ਪੋਸੀਬਲ? ਪਹਿਲਾਂ ਤੇ ਆਪਾਂ ਗੱਲ ਕੀਤੀ ਸੀ ਕਿ ਵੀ ਅਸੀਂ ਤੇ ਦੋ ਦੋ ਦੇ ਚੱਕਰ 'ਚ ਦੋ ਤੋਂ ਵੀ ਥੱਲੇ ਆ ਗਏ ਹਾਂ। ਇਹ ਕੀ ਸੰਭਾਵਨਾ ਹੈ ਹੁਣ ਤੇ ਕੀ ਦੇਖਿਆ ਜਾ ਸਕਦਾ ਇਸ ਬਿੱਲ ਦੇ ਵਿੱਚ?
ਨਹੀਂ, ਦੇਖੋ, Private Member Bill ਹੁੰਦਾ, ਇਹ ਤਾਂ ਕੋਈ ਵੀ ਲਿਆ ਸਕਦਾ।
ਹੂੰ।
ਦੇਖੋ, ਸੁਖਪਾਲ ਸਿੰਘ ਖਹਿਰਾ ਵੀ ਕੋਸ਼ਿਸ਼ ਕਰਦੇ ਰਹੇ।
ਜੀ।
ਇੱਕ ਵੇਲੇ ਹੁੰਦੇ ਸਨ ਕੰਵਰ ਸੰਧੂ ਜੀ, ਉਹਨਾਂ ਨੇ ਵੀ ਕੁਝ ਇਸ ਤਰ੍ਹਾਂ ਦੇ ਯਤਨ ਕੀਤੇ ਸਨ। ਮਤਲਬ ਕਿ ਵੱਖ-ਵੱਖ ਹੁੰਦੇ ਆ, ਸਬਜੈਕਟ ਵੱਖ-ਵੱਖ ਹੁੰਦੇ ਆ।
ਹੂੰ। ਜੀ।
ਜਿਵੇਂ ਸੁਖਪਾਲ ਸਿੰਘ ਖਹਿਰਾ ਦਾ ਜ਼ੋਰ ਹੁੰਦਾ ਕਿ ਪੰਜਾਬ ਦੀ ਜ਼ਮੀਨ ਜਿਹੜੀ ਹੈ ਉਹ ਗੈਰ ਪੰਜਾਬੀਆਂ ਦੇ ਕੋਲ ਨਾ ਜਾਵੇ, ਮਤਲਬ ਕਿ ਇਸ ਤਰ੍ਹਾਂ ਦਾ ਕੋਈ ਬਿੱਲ ਲਿਆਵੋ, ਉਹਨਾਂ ਦੀ ਮੰਗ ਰਹਿੰਦੀ ਹੈ।
ਹੂੰ।
ਤਾਂ ਇਹ ਕੋਈ ਵੀ ਦੇ ਸਕਦਾ ਜੀ। ਹੁਣ ਦੇਖੋ, ਉਹਨਾਂ ਦੇ ਕਹਿਣ ਦਾ ਮਤਲਬ ਜਿਵੇਂ ਤੁਸੀਂ ਕਿਹਾ ਕਿ ਇੱਕ ਕਾਊਂਟਰ ਆਰਗੂਮੈਂਟ ਤੇ ਇਹ ਆ ਕਿ ਇੱਕ ਨਾਰਮਲ ਜੰਮਣ ਦਰ ਹੁੰਦੀ ਹੈ 2.2, ਦੁਨੀਆ ਦੇ ਵਿੱਚ ਉਸ ਨੂੰ ਇੱਕ ਆਈਡੀਅਲ ਮੰਨਿਆ ਜਾਂਦਾ ਹੈ ਜੰਮਣ ਦਰ ਨੂੰ।
ਹੂੰ। ਜੀ।
2.2 ਦਾ ਮਤਲਬ ਇਹ ਆ ਕਿ ਇੱਕ ਔਰਤ ਘੱਟੋ ਘੱਟ ਦੋ ਬੱਚੇ ਜਨਮ ਦੇਵੇ ਉਹਨਾਂ ਨੂੰ।
ਹੂੰ।
ਇਹੀ ਗੱਲ ਹੈਨਰੀ ਨੇ ਫੜੀ ਹੈ ਕਿ ਦੋ, ਕਿ ਔਸਤ ਦੋ ਦਾ ਮਤਲਬ ਇਹ ਹੁੰਦਾ ਕਿ ਜਿੰਨੇ ਕੁ ਜੰਮ ਪਏ ਉਨੇ ਕੁ ਮਰ ਗਏ, ਤੁਹਾਡੀ ਆਬਾਦੀ ਦੇ ਵਿੱਚ ਇੱਕ ਬੈਲੈਂਸ ਬਣਿਆ ਰਹਿੰਦਾ ਹੈ।
ਜੀ। ਹੂੰ।
ਸਾਡਾ ਕੀ ਆ ਕਿ ਸਾਡਾ ਪੰਜਾਬ ਦਾ ਜੰਮਣ ਦਰ ਜਿਹੜਾ ਉਹ 1.68 ਹੈ, ਬਸ ਇੱਥੇ ਕੁ ਹੋਊਗਾ, ਮੇਰਾ ਅੰਦਾਜ਼ਾ ਹੈ।
ਹੂੰ।
ਅਸੀਂ ਪੰਜਾਬੀਆਂ ਨੇ ਲਗਭਗ ਕਹਿ ਲਓ ਕਿ ਜਵਾਕ ਜੰਮਣੇ ਹੁਣ ਬੰਦ ਕਰਨੇ ਸ਼ੁਰੂ ਕਰਤੇ, ਵੀ ਘੱਟ ਹੀ ਕਰਤੇ ਆ ਨਾ।
ਜੀ ਜੀ। ਹੂੰ ਹੂੰ।
ਕਿੱਥੇ ਸਾਡੇ ਬਜ਼ੁਰਗ ਕਹਿੰਦੇ ਕਿਤੇ ਉਦੋਂ ਇਹ ਕਹਿੰਦੇ, ਹੁਣ ਪਤਾ ਨਹੀਂ ਗੱਲ ਸੱਚੀ ਕਿ ਝੂਠੀ ਆ, ਉਹ ਕਹਿੰਦੇ 12 ਪੂਰੇ ਕਰਦੇ ਜਵਾਕ ਤੇ ਮਰੱਬਾ ਜ਼ਮੀਨ ਦਾ ਮਿਲਦਾ ਹੁੰਦਾ ਸੀ ਉਦੋਂ।
ਜੀ, ਸੁਣਦੇ ਰਹੇ ਹਾਂ ਗੱਲਾਂ, ਪਰ ਉਹੀ ਹੈ ਵੀ ਸੱਚੀ ਹੈ ਕਿ ਝੂਠੀ ਹੈ ਪਤਾ ਨਹੀਂ।
ਹਾਂਜੀ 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 ਹਾਂ ਜੀ, ਆਮ ਹੀ ਮੇਰੇ ਦੋਸਤ ਆ ਨਾਨਕੇ ਦਾਦਕੇ, ਉਹਨਾਂ ਦੇ 5-5 7-7 ਭਰਾ ਹੈਗੇ ਆ, ਮਤਲਬ ਕਿ ਸੁਣਿਆ ਇਦਾਂ।
ਜੀ ਜੀ।
ਤਾਂ ਗੱਲ ਇਹ ਆ ਕਿ ਸਾਡੇ ਦਾਦੇ ਹੋਰੀ ਵੀ 4-5 ਤੇ ਉਹ ਵੀ ਸੀਗੇ।
ਹੂੰ। ਹੂੰ।
ਤੇ ਇਹ ਆ ਕਿ ਬਈ ਉਦੋਂ ਚੱਲਦਾ ਸੀ ਕੰਮ। ਹੁਣ ਕੀ ਆ ਕਿ ਉਹਨਾਂ ਨੇ ਆਧਾਰ ਤੇ ਉਹ ਰੱਖਿਆ, ਪਰ ਕਿਤੇ ਨਾ ਕਿਤੇ ਜੇ ਆਪਾਂ ਹੁਣ ਕਾਊਂਟਰ ਕਰਦੇ ਆ ਕਿ ਆਪਣੀ ਤੇ ਜੰਮਣ ਦਰ 1.5 ਹੈ ਜਾਂ ਇਹਦੇ ਤੋਂ ਥੋੜੀ ਜਿਹੀ ਉੱਤੇ ਹੈ, ਤਾਂ ਸ਼ਾਇਦ ਉਹਨਾਂ ਦਾ ਵੀ ਉਹੀ ਕੰਸਰਨ ਹੈ ਜੋ ਸੁਖਪਾਲ ਸਿੰਘ ਖਹਿਰਾ ਹੋਰਾਂ ਦਾ ਹੈ ਥੋੜਾ,
ਜੀ। ਹੂੰ।
ਕਿ ਪੰਜਾਬੀਆਂ ਦੀ ਜੰਮਣ ਦਰ ਘਟ ਰਹੀ ਆ, ਪਰ ਇੱਥੇ ਆਏ ਜਿਹੜੇ ਨਾਨ ਪੰਜਾਬੀ ਆ, ਕਿਉਂਕਿ ਜ਼ਿਆਦਾਤਰ ਪੂਰਬੀ ਇਹ ਨੇ, ਕਿ ਉਹਨਾਂ ਦੀ ਜੰਮਣ ਦਰ ਵਧੇਰੇ ਆ, ਤਾਂ ਉਹਨਾਂ ਦੀ ਵਸੋਂ ਤੇਜ਼ੀ ਦੇ ਨਾਲ ਵੱਧ ਰਹੀ ਹੈ, ਪੰਜਾਬੀਆਂ ਦੀ ਵਸੋਂ ਤੇਜ਼ੀ ਨਾਲ ਘਟ ਰਹੀ।
ਜੀ। ਹੂੰ। ਵਧੇਰੇ ਹੈ ਬਿਲਕੁਲ।
ਉਹਦੇ ਹੋਰ ਵੀ ਕਈ ਕਾਰਨ ਹੈ।
ਹੂੰ ਹੂੰ। ਮਾਈਗ੍ਰੇਸ਼ਨ ਵਗੈਰਾ ਤੇ ਹੋਰ ਵੀ ਕਈ ਕਾਰਨ ਨੇ।
ਬਿਲਕੁਲ, ਇਹਦਾ ਮਤਲਬ ਕਿ ਕੋਈ ਜ਼ਿਆਦਾ ਤੇ ਨਹੀਂ ਕਿਸੇ ਅਖਬਾਰ ਨੇ ਦੱਸਿਆ ਇਹਦਾ, ਬਾਕੀ ਤੇ ਉਹ ਜੂਨੀਅਰ ਹੈਨਰੀ ਸਾਹਿਬ ਜਿਹੜੇ ਆ ਉਹੀ ਦੱਸ ਸਕਦੇ ਆ।
ਹੂੰ। ਜੀ।
ਅਵਤਾਰ ਸਿੰਘ ਹੈਨਰੀ ਦੇ ਸੁਪੁੱਤਰ ਨੇ, ਜੂਨੀਅਰ ਹੈਨਰੀ ਕਹਿੰਦੇ ਆ ਇਹਨਾਂ ਨੂੰ।
ਸੁਪੁੱਤਰ ਨੇ ਜੀ। ਹੂੰ।
ਤਾਂ ਮੇਰੇ ਖਿਆਲ ਦੇ ਨਾਲ ਜੋ ਮਤਲਬ ਨਿਕਲਦਾ ਇਸ ਚੀਜ਼ ਦਾ ਉਹ ਇਹੋ ਹੀ ਆ ਕਿ ਇੱਕ ਚਰਚਾ ਉਹ ਛੇੜ ਰਹੇ ਆ।
ਹੂੰ।
ਹਾਂ, ਇਹ ਆ ਕਿ ਜਿਵੇਂ ਹੁਣ ਕਾਂਗਰਸ ਹੈ ਜਾਂ ਇੱਦਾਂ ਦੀਆਂ ਪਾਰਟੀਆਂ, ਭਾਰਤੀ ਜਨਤਾ ਪਾਰਟੀ ਹੈ, ਕਿ ਕਾਂਗਰਸ ਦੇ ਵਿੱਚੋਂ ਸੁਖਪਾਲ ਖਹਿਰਾ ਤਾਂ ਤਿੱਖਾ ਬੋਲ ਲੈਂਦੇ ਆ, ਪਰ ਤੁਹਾਨੂੰ ਯਾਦ ਹੋਏਗਾ ਕਿ ਚੰਨੀ ਸਾਹਿਬ ਨੇ ਇੱਕ ਇਸ ਤਰ੍ਹਾਂ ਦਾ ਬਿਆਨ ਦਿੱਤਾ ਸੀ ਤਾਂ ਬੜੀ ਜ਼ਬਰਦਸਤ ਉਹਨਾਂ ਦੀ ਵਿਰੋਧਤਾ ਹੋਈ ਔਰ ਬਾਅਦ ਦੇ ਵਿੱਚ ਉਹਨਾਂ ਨੂੰ ਫਿਰ ਹੋਲੀ ਦੇ ਮੌਕੇ ਤੇ ਤਸਵੀਰ ਪਾਉਣੀ ਪਈ ਸੀਗੀ ਪ੍ਰਵਾਸੀਆਂ ਦੇ ਨਾਲ।
ਜੀ। ਹੂੰ।
ਤਾਂ ਇਸ ਤਰ੍ਹਾਂ ਹੈ ਕਿ ਕਾਂਗਰਸ ਦੀ ਇਹ ਪਾਰਟੀ ਲਾਈਨ ਤਾਂ ਨਹੀਂ ਹੈ, ਪਰ ਸੁਖਪਾਲ ਖਹਿਰਾ ਜਾਂ ਇਹ ਕੁਝ ਲੀਡਰ ਹੈਗੇ ਆ ਜਿਹੜੇ ਇਸ ਤਰ੍ਹਾਂ ਮਤਲਬ ਕਿ ਥੋੜਾ ਜਿਹਾ ਵਲ ਕੱਟ ਕੇ ਇਸ ਮੁੱਦੇ ਨੂੰ ਛੂੰਹਦੇ ਆ ਜਾਂ ਖੁੱਲ੍ਹੇ ਰੂਪ ਦੇ ਵਿੱਚ ਕਹਿੰਦੇ ਆ ਜੀ।
ਜੀ। ਹੂੰ। ਜੀ ਜੀ ਜੀ। ਜੇ ਤੁਹਾਡੇ ਲੌਜਿਕ ਨਾਲ ਦੇਖਿਆ ਜਾਵੇ ਤਾਂ ਚਲੋ ਫਿਰ ਇਹ ਠੀਕ ਵੀ ਲੱਗਦੀ ਹੈ ਗੱਲ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ।
ਹਾਂ, ਸਾਡੇ ਰਿਸ਼ਤੇਦਾਰਾਂ ਨੂੰ ਕਬਰ ਵਾਲੇ ਉਹ 12 ਭੈਣ ਭਰਾ ਸੀਗੇ।
ਖੈਰ। ਹੂੰ।
ਹਾਂਜੀ, ਇਹ ਤਾਂ ਹੁੰਦਾ ਸੀਗਾ ਜੀ।
ਜੀ। ਪਹਿਲਾਂ ਤਾਂ ਚਲੋ 5-7 ਤੇ ਆਮ ਹੁੰਦੇ ਸੀ ਮਿੰਟੂ ਜੀ, ਚਲੋ ਇਹ ਹੁਣੇ ਹੀ ਮੈਨੂੰ ਲੱਗਦਾ ਥੋੜ੍ਹੇ ਟਾਈਮ ਤੋਂ ਇਹ ਚੀਜ਼ਾਂ ਘੱਟ ਗਈਆਂ ਨੇ।
ਨਹੀਂ, ਦੇਖੋ ਪਤਾ ਕੀ ਆ, ਜੰਮਣ ਦਰ ਦਾ ਕੁਝ ਮਾਮਲਿਆਂ 'ਚ ਨਾ ਜ਼ਿਆਦਾ ਕੰਸਰਨ ਹੁੰਦਾ ਪੜ੍ਹਾਈ ਨਾਲ।
ਹੂੰ।
ਜਿਵੇਂ ਜਿਵੇਂ ਲਿਟਰੇਟ ਹੁੰਦੀ ਜਾਂਦੀ ਆ ਜਨਤਾ, ਪੜ੍ਹਦੀ ਜਾਂਦੀ ਆ, ਆਪਣੇ ਆਪ ਹੀ ਦੇਖੋ ਵਸੋਂ ਘਟਦੀ ਜਾਂਦੀ ਆ।
ਜੀ। ਹੂੰ।
ਕਿਉਂ? ਕੈਲਕੂਲੇਸ਼ਨ ਵਧੇਰੇ ਹੁੰਦੀ ਆ, ਸੁਪਨੇ ਵੱਡੇ ਹੁੰਦੇ ਆ ਕਿ ਤੁਸੀਂ ਅੱਜ ਗ੍ਰੈਜੂਏਟ ਆ ਤਾਂ ਤੁਹਾਡੀ ਔਲਾਦ ਬਾਰੇ ਤੁਹਾਡੀ ਸੋਚ ਹੋਏਗੀ ਕਿ ਉਹ ਤਾਂ ਯਾਰ ਪੋਸਟ ਗ੍ਰੈਜੂਏਟ ਜਾਂ ਆਹ ਕਰੇ ਵਾਹ ਕਰੇ।
ਹੂੰ। ਜੀ ਜੀ।
ਫਿਰ ਤੁਸੀਂ ਕੈਲਕੂਲੇਸ਼ਨ ਕਰੋਗੇ ਕਿ ਯਾਰ ਇੰਨੀ ਇਨਕਮ ਆ, ਇੰਨਾ ਆਹ ਕਰਨਾ, ਇੰਨਾ ਆਹ ਕਰਨਾ। ਫਿਰ ਤੁਸੀਂ ਨਗ ਵੇਖੋਗੇ ਬੱਚੇ ਕਿੰਨੇ ਕਰੀਏ।
ਹੂੰ, ਇਹ ਹੂੰ ਮਹਿੰਗਾਈ ਤੇ ਪੜ੍ਹਾਈ ਦੋਨੇ ਚੀਜ਼ਾਂ ਇਫੈਕਟ ਕਰਦੀਆਂ ਨੇ।
ਤਾਂ ਮਤਲਬ ਕਿ ਪੜ੍ਹਾਈ ਨਾਲ ਇਹਦਾ ਸਿੱਧਾ ਸੰਪਰਕ ਹੈ। ਅੱਜ ਤੋਂ ਨਾ ਕੁਝ ਸਾਲ ਪਹਿਲਾਂ ਇਹ ਫੇਸਬੁੱਕ ਤੇ ਬੜੀ ਭਖਵੀਂ ਬਹਿਸ ਸੀਗੀ ਤੇ ਕੁਝ ਪੰਜਾਬੀ ਇਹਦਾ ਤਿੱਖਾ ਵਿਰੋਧ ਕਰਦੇ ਸੀਗੇ ਕਿ ਭਾਰਤ ਦੀ ਵਸੋਂ ਜਿਹੜੀ ਆ ਨਾ ਉਹ ਬਈ ਸਭ ਸਮੱਸਿਆਵਾਂ ਦੀ ਜੜ੍ਹ ਆ।
ਹੂੰ। ਹੂੰ।
ਹੌਲੀ ਹੌਲੀ ਕੀ ਹੋਇਆ ਕਿ ਹੁਣ ਭਾਰਤ ਦੀ ਵਸੋਂ ਬਾਰੇ ਖਬਰਾਂ ਆਉਣ ਲੱਗ ਪਈਆਂ ਕਿ 20-30 ਸਾਲ ਤੱਕ ਦਾ ਠੀਕ ਆ ਕਿ ਪੀਕ ਟਾਈਮ ਹੈਗਾ, ਉਸ ਤੋਂ ਬਾਅਦ ਤੇ ਇਹ ਦੇਸ਼ ਹੌਲੀ ਹੌਲੀ ਬੁੱਢਿਆਂ ਦਾ ਦੇਸ਼ ਬਣਨਾ ਸਟਾਰਟ ਹੋ ਜਾਏਗਾ।
ਹੂੰ।
ਮਤਲਬ ਤਾਂ ਉਸ ਤੋਂ ਬਾਅਦ ਤੇ ਇੱਕ ਵੇਲਾ ਆਏਗਾ ਕਿ ਇਹਦੀ ਵਸੋਂ ਘਟਣੀ ਸਟਾਰਟ ਹੋ ਜਾਏਗੀ।
ਜੀ। ਆ ਇੱਕ ਮਿੱਤਰ ਵੀ ਦੱਸ ਰਹੇ ਨੇ, ਚਰਨਜੀਤ ਜੀ, ਇਹਨਾਂ ਦਾ ਕਮੈਂਟ ਵੀ ਕਹਿੰਦੇ 3 ਤੋਂ 17 ਸਾਲਾਂ ਦੇ ਬੱਚਿਆਂ ਦੀ ਗਿਣਤੀ ਕਹਿੰਦੇ 49% ਰਹਿ ਗਈ ਹੈ ਤੇ ਪਿਛਲੇ ਸਾਲ ਇਹੀ ਗਿਣਤੀ 57 ਸੀ ਕਹਿੰਦੇ। ਇਹ ਰਿਪੋਰਟ ਆਈ, ਘਟ ਗਈ ਹੈ ਦੇਖੋ।
ਯਾਨੀ ਬਿਲਕੁਲ ਚਰਨਜੀਤ ਜੀ ਦੀ ਗੱਲ ਬਿਲਕੁਲ ਠੀਕ ਆ, ਜੇ ਇਦਾਂ ਹੀ ਘਟ ਰਿਹਾ ਤਾਂ ਇਹਦਾ ਮਤਲਬ ਕਿ ਪੂਰੇ ਦੇਸ਼ ਦੇ ਵਿੱਚ ਜਿਵੇਂ ਜਿਵੇਂ ਹੁਣ, ਕਿਉਂਕਿ ਦੇਖੋ ਮੇਨਲੀ ਤਾਂ ਆਪਾਂ ਜਿਹੜਾ ਇਹ ਹਿੰਦੀ ਬੈਲਟ ਹੈ
ਹੂੰ। ਹੂੰ।
ਯੂਪੀ ਹੈ, ਮੱਧ ਪ੍ਰਦੇਸ਼ ਹੈ, ਬਿਹਾਰ ਹੈ, ਇਹ ਸਟੇਟਾਂ ਦੀ ਉਹੀ ਵਸੋਂ ਹੈ ਨਾ।
ਜੀ।
ਹੁਣ ਇਹਨਾਂ 'ਚ ਡਿਵੈਲਪਮੈਂਟ ਹੋਣੀ ਸ਼ੁਰੂ ਹੋ ਗਈ, ਪੜ੍ਹਾਈ ਲਿਖਾਈ ਹੋਏਗੀ।
ਹੂੰ।
ਤਾਂ ਜਿਵੇਂ ਆਪਾਂ ਥੋੜੇ ਐਡਵਾਂਸ ਹੋ ਕੇ ਪਰਿਵਾਰ ਨਿਯੋਜਨ ਕਰ ਲਿਆ, ਸਾਊਥ ਵਾਲਿਆਂ ਕਰ ਲਿਆ, ਪੰਜਾਬ ਵਾਲਿਆਂ ਕਰ ਲਿਆ, ਦਿੱਲੀ ਵਾਲੇ ਵੀ ਕੁਛ ਹੱਦ ਤੱਕ, ਕਸ਼ਮੀਰ ਵਾਲੇ ਲਾ ਲਓ, ਜਿੱਥੇ ਜਿੱਥੇ ਪੜ੍ਹਾਈ ਜਾਂ ਪ੍ਰੋਸਪੈਰਿਟੀ ਗਈ ਆ, ਤਾਂ ਐਵੇਂ ਇਹਨਾਂ ਸਟੇਟਾਂ ਦੇ ਵਿੱਚ ਵੀ ਹੋ ਜਾਏਗਾ ਤੇ ਬਸ ਉਹ ਖੜ ਜਾਏਗੀ।
ਜੀ। ਹੂੰ। ਜੀ। ਬਿਲਕੁਲ ਬਿਲਕੁਲ ਮਿੰਟੂ ਜੀ, ਬਿਲਕੁਲ ਜੀ, ਤੁਹਾਡੀ ਗੱਲ ਦਰੁਸਤ ਹੈ। ਤੇ ਮਿੱਤਰ ਜੀਵਨ ਜੀ ਕਹਿ ਰਹੇ ਨੇ ਕਿ ਇਕਨੋਮਿਕ ਜਿਹੜਾ ਸਿਚੁਏਸ਼ਨ ਆ, ਉਹਦੇ ਤੇ ਵੀ ਪੋਪੂਲੇਸ਼ਨ ਜਿਹੜੀ ਹੈ ਨਾ ਡਿਪੈਂਡ ਕਰਦੀ ਬਹੁਤ ਜ਼ਿਆਦਾ।
ਬਿਲਕੁਲ ਡਿਪੈਂਡ ਕਰਦੀ, ਉਹੀ ਨਾ, ਪ੍ਰੋਸਪੈਰਿਟੀ ਆ ਗਈ, ਲਿਟਰੇਸੀ ਆ ਗਈ, ਇਹ ਚੀਜ਼ਾਂ ਮਾਇਨੇ ਰੱਖਦੀਆਂ ਨੇ।
ਹੂੰ। ਹੂੰ। ਮਾਇਨੇ ਰੱਖਦੀਆਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਖੈਰ ਮਿੰਟੂ ਜੀ, ਸਮਾਂ ਤੇ ਆਪਣਾ ਹੋ ਗਿਆ, ਪਰ ਮੈਂ ਤੁਹਾਨੂੰ 2 ਕੁ ਮਿੰਟ ਦਾ ਕਸ਼ਟ ਹੋਰ ਦੇਣਾ। ਇੱਕ ਨਾ ਕੱਲ੍ਹ ਵੀ ਸ਼ਾਇਦ ਆਪਾਂ ਗੱਲ ਕਰ ਰਹੇ ਸੀਗੇ, ਕਰੋਨਾ ਦੇ ਟੀਕਿਆਂ ਵਾਲਾ ਬੜਾ ਮਸਲਾ ਜਿਹਾ ਪਿਆ ਰਹਿੰਦਾ। ਕੋਈ ਕਹਿੰਦਾ ਵੀ ਕਰੋਨਾ ਦੇ ਟੀਕਿਆਂ ਕਰਕੇ ਦਿਲ ਵਗੈਰਾ ਦੇ ਰੋਗ ਹੁੰਦੇ ਨੇ, ਕੋਈ ਕਹਿੰਦਾ ਕਿ ਇਹਦਾ ਨਹੀਂ ਪ੍ਰਭਾਵ ਪੈਂਦਾ। ਇਹਦਾ ਕੋਈ ਲੌਜੀਕਲ ਕੋਈ ਫੈਕਟਰ ਹੈ, ਪਤਾ ਲੱਗਦਾ ਵੀ ਕੀ ਕਾਰਨ ਇਹਦਾ ਹੈ?
ਦੇਖੋ ਹੋ ਕੀ ਰਿਹਾ ਆ, ਹੁਣ ਹੀ ਨਾ ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ
ਜੀ।
ਤੇ ਉਹ ਚਲੋ ਭੈਣ ਸਾਡੀ ਨੇ ਭੇਜੀ ਤੇ ਉਹ ਪਲੇ ਕੀਤੀ, ਤਾਂ ਉਹਦੇ 'ਚ ਇੱਕ ਮਤਲਬ ਮੈਂ ਦੇਖ ਰਿਹਾ ਸੀਗਾ ਕਿ ਕੈਪਸ਼ਨ ਦਿੱਤੀ ਹੋਈ ਸੀਗੀ ਆ, ਜਿਹਨੂੰ ਤੁਸੀਂ ਆ ਟੈਕਨੀਕਲ ਭਾਸ਼ਾ 'ਚ ਕੀ ਕਹਿੰਦੇ, ਥੰਬਨੇਲ, ਕਿ ਜਿਮ 'ਚ ਬਲੈਕ ਕਾਫੀ ਪੀਤੀ, ਹਾਰਟ ਅਟੈਕ ਨਾਲ ਮੌਤ।
ਜੀ।
ਹੁਣ ਇਹਦੇ 'ਚ ਦੋ ਚੀਜ਼ਾਂ ਜੁੜ ਜਾਂਦੀਆਂ।
ਹੂੰ।
ਹੁਣ ਅਸੀਂ ਹੁਣ ਜਿਮ ਜਾਣ ਵਾਲੇ ਲੋਕ ਆ, ਸਾਡੇ ਨਾਲ ਜੁੜੇ ਇਹ ਕਹਿਣਗੇ ਕਿ ਬਈ ਯਾਰ ਜਿਮ ਨਾ ਜਾਇਆ ਕਰੋ, ਉੱਥੇ ਹਾਰਟ ਅਟੈਕ ਆ ਜਾਂਦਾ।
ਜੀ। ਹੂੰ।
ਫਿਰ ਮੈਂ ਬਲੈਕ ਕਾਫੀ ਪੀਂਦਾ, ਮੈਂ ਤਾਂ ਦੁੱਧ ਵਾਲੀ ਪੀਂਦਾ ਨਹੀਂ ਜੀ।
ਪੀਂਦੇ ਆ, ਬਿਲਕੁਲ ਬਿਲਕੁਲ।
ਹੁਣ ਮੇਰੇ ਘਰ ਦੇ ਮੇਰੇ ਭੈਣ ਭਰਾ ਇਹ ਕਹਿਣਗੇ ਕਿ ਬਈ ਬਲੈਕ ਕਾਫੀ ਬੰਦ ਕਰ, ਹਾਰਟ ਅਟੈਕ ਆਉਂਦਾ।
ਜੀ।
ਬਣਾਤੀ ਨਾ ਮੈਂ ਤੁਹਾਡੇ ਇੱਕ ਥੰਬਨੇਲ ਨੇ ਕੀ ਕਿੱਧਰ ਨੂੰ ਕਹਾਣੀ ਤੋਰਤੀ।
ਸ਼ਾਇਦ ਉਹ ਵੀਡੀਓ ਭੇਜਣ ਵਾਲੇ ਦਾ ਵੀ ਸ਼ਾਇਦ ਸੋਚਦਾ ਹੋਵੇ। ਬਿਲਕੁਲ ਬਿਲਕੁਲ।
ਸਰ, ਜਿਹੜੇ ਬੰਦੇ ਨੂੰ ਹਾਰਟ ਅਟੈਕ ਆਇਆ।